ਲਓ ਜੀ ਵਾਹਿਗੁਰੂ ਜੀ, ਅੱਜ ਅਸੀਂ ਕਰੀਬ ਅੱਠ ਵਜੇ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਏ ਹਾਂ। ਅੱਗੇ ਤੁਹਾਨੂੰ ਦਿਖਾਵਾਂਗੇ ਨਾਨਕ ਝੀਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਦੇ ਲਈ। ਸੋ ਕਿੰਨੇ ਕੁ ਘੰਟਿਆਂ ਦਾ ਸਫ਼ਰ ਹੈਗਾ? ਚਾਰ ਘੰਟਿਆਂ ਦਾ ਸਫ਼ਰ ਹੈ ਜੀ, ਇੱਕ ਸੌ ਸੱਤਰ ਕਿਲੋਮੀਟਰ ਤੇ ਚਾਰ ਘੰਟੇ। ਸੋ ਅੱਗੇ ਤੁਹਾਨੂੰ ਦਰਸ਼ਨ ਦੀਦਾਰ ਕਰਵਾਵਾਂਗੇ। ਸਵੇਰੇ ਅੱਠ ਵਜੇ, ਪੌਣੇ ਅੱਠ ਦੇ ਕਰੀਬ ਆਪਾਂ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਰਵਾਨਾ ਹੋਏ ਹਾਂ ਆਪਣੀ ਜਿਹੜੀ ਗੱਡੀ ਸੀਗੀ ਉਹਦੇ ਰਾਹੀਂ। ਹਾਂਜੀ, ਬੜਾ ਸੋਹਣਾ ਰਸਤਾ ਹੈਗਾ, ਦਰਸ਼ਨ ਕਰਵਾਉਂਦੇ ਆ। ਬਿਲਕੁਲ ਹੀ ਸਾਫ਼ ਰਸਤਾ ਤੇ ਟ੍ਰੈਫਿਕ ਬਹੁਤ ਘੱਟ ਹੈ। ਸੋ ਪਹਾੜੀਆਂ ਦੀ ਜੇਕਰ ਗੱਲ ਕਰੀਏ, ਹਲਕੀ ਹਲਕੀ ਪਹਾੜੀ ਹੈ ਇੱਥੇ। ਜਿਵੇਂ ਹਿਮਾਚਲ ਦੇ ਵਿੱਚ ਲਗਾਤਾਰ ਪਹਾੜੀ ਚੱਲਦੀ ਆ, ਉਸ ਟਾਈਪ ਦੀ ਪਹਾੜੀ ਨਹੀਂ ਹੈ ਇੱਥੇ, ਪਰ ਪਹਾੜੀ ਆ ਜਾਂਦੀ ਹੈ, ਫਿਰ ਸਮਤਲ ਆ ਜਾਂਦਾ ਹੈ। ਤਿਲਾਂ ਦੇ, ਆਪਣਾ ਅਰਹਰ ਦੇ, ਗੰਨੇ ਦੇ, ਸੋਇਆਬੀਨ ਵਗੈਰਾ ਕਾਫੀ ਜਿਹੜੀ ਖੇਤੀ ਹੈ, ਖੇਤੀ ਦੇ ਉਹ ਖੇਤ ਨੇਗੇ ਛੋਟੇ ਛੋਟੇ, ਪਰ ਪਹਾੜੀ ਕੋਈ ਲਗਾਤਾਰ ਪਹਾੜੀ ਨਹੀਂ ਚੱਲਦੀ। ਤੁਸੀਂ ਦੇਖੋ ਬਿਲਕੁਲ ਹੀ ਰੋਡ ਜਿਹੜਾ ਖਾਲੀ ਹੈ। ਨਾਨਕ ਝੀਰਾ ਵੱਲ ਨੂੰ ਜਾ ਰਹੇ ਹਾਂ ਅਸੀਂ, ਕਰਨਾਟਕ ਬਿਦਰ, ਕੋਈ ਤੀਹ ਪੈਂਤੀ ਕਿਲੋਮੀਟਰ ਹਜੂਰ ਸਾਹਿਬ ਤੋਂ ਆ ਗਏ ਸੀ। ਮੈਂ ਗੱਲ ਕਰ ਰਿਹਾ ਸੀ ਆਪਣੇ ਸ਼ੰਕਰ ਜੀ ਨਾਲ। ਸ਼ੰਕਰ ਜੀ ਨੇ ਇੱਕ ਬਹੁਤ ਹੀ ਜਿਹੜੀ ਖੂਬਸੂਰਤ ਗੱਲ ਦੱਸੀ, ਇੱਥੇ ਲੋਕਲ ਜਿਹੜੀ ਸਿੱਖ ਕਮਿਊਨਿਟੀ ਰਹਿੰਦੀ ਹੈ। ਸ਼ੰਕਰ ਜੀ ਕਹਿੰਦੇ ਵੀ ਜਦੋਂ ਵਿਆਹ ਹੁੰਦਾ, ਮੈਰਿਜ ਹੁੰਦੀ ਹੈ ਬੱਚਿਆਂ ਦੀ ਸਿੱਖ ਕਮਿਊਨਿਟੀ ਦੇ ਵਿੱਚ, ਤਾਂ ਜਿਹੜਾ ਉਹਨਾਂ ਦੇ ਵਿੱਚ ਸਰਟੀਫਿਕੇਟ ਦਿਖਾਇਆ ਜਾਂਦਾ ਹੈ ਤਾਂ ਕਿ ਬੱਚੇ ਦਾ ਅੰਮ੍ਰਿਤ ਛਕਿਆ ਹੋਇਆ ਹੋਵੇ, ਭਾਵੇਂ ਲੜਕੀ ਹੈ ਭਾਵੇਂ ਲੜਕਾ ਹੈ। ਜੇਕਰ ਬੱਚਿਆਂ ਦਾ ਅੰਮ੍ਰਿਤਧਾਰੀ ਨਹੀਂ ਹੈਗੇ ਬੱਚੇ ਤਾਂ ਸ਼ਾਦੀ ਨਹੀਂ ਹੁੰਦੀ।
शादी नहीं होती है।
ਇਹ ਪੱਕਾ ਹੈ ਜੀ ਉਹਨਾਂ ਦਾ?
हाँ जी, पक्का है, ये तो पक्का है।
ਮਤਲਬ ਦੇਖੋ, ਆਪਾਂ ਚਲੋ ਕਹਿ ਦਿੰਦੇ ਆ ਵੀ ਇਹ ਦੱਖਣ ਦੇ ਸਿੱਖ ਨੇਗੇ, ਉਹ ਆਪਾਂ ਸਿੱਖਾਂ ਨੂੰ ਵੀ ਵੰਡ ਰੱਖਿਆ ਹੈਗਾ ਵੀ ਇਹ ਇਹ ਇਸ ਤਬਕੇ ਦੇ ਨੇ, ਇਸ ਤਬਕੇ ਦੇ ਨੇ, ਪਰ ਜਿਹੜੀ ਚੰਗੀ ਗੱਲ ਹੈਗੀ, ਦੇਖੋ ਕਿੰਨੀ ਚੰਗੀ ਗੱਲ ਹੈ। ਮਤਲਬ ਪੂਰਾ ਜਿਹੜੀ ਸਿੱਖ ਕਮਿਊਨਿਟੀ ਦੇ ਬੱਚੇ ਨੇ, ਜਾਂ ਆਪਾਂ ਕਹੀਏ ਵੀ ਅੰਮ੍ਰਿਤਧਾਰੀ ਸਭ ਸੂਰਤ ਨੇ ਜੀ।
सभी सभी मैक्सिमम अमृतधारी होते हैं यहाँ पर। मैक्सिमम क्या, निन्यानवे पॉइंट नौ परसेंट अमृतधारी होते हैं सभी।
ਸੋ ਦੇਖੋ, ਜਦੋਂ ਸ਼ੰਕਰ ਜੀ ਦੱਸ ਰਹੇ ਸੀ ਵੀ ਜਦੋਂ ਗੁਰੂਆਂ ਦੀ ਧਰਤੀ ਤੋਂ ਕਈ ਵਾਰੀ ਸੰਗਤ ਆਉਂਦੀ ਹੈ ਤਾਂ ਉਹ ਘੋਨੇ ਮੋਨੇ ਹੁੰਦੇ ਨੇਗੇ, ਮੰਨ ਲਓ ਸਾਬਤ ਸੂਰਤ ਨਹੀਂ ਹੁੰਦੇ, ਪਰ ਜਿਹੜੀ ਇੱਥੇ ਦੀ ਸੰਗਤ ਹੈ ਉਹ ਜ਼ਿਆਦਾਤਰ ਤੁਹਾਨੂੰ ਜਿਹੜੀ ਨਾਂਦੇੜ ਸਾਹਿਬ ਦੀ ਸੰਗਤ, ਇਰਦ ਗਿਰਦ ਦੇ ਇਲਾਕੇ ਦੇ ਲੋਕ ਨੇ, ਜ਼ਿਆਦਾਤਰ ਸਾਬਤ ਸੂਰਤ ਨੇ। ਇਸ ਤੋਂ ਵਧੀਆ ਪ੍ਰਮਾਣ ਕੀ ਹੋਊਗਾ ਵੀ ਜਦੋਂ ਉਹਨਾਂ ਨੇ ਦੱਸਿਆ ਵੀ ਬੱਚਿਆਂ ਦੀ ਮੈਰਿਜ ਤੱਕ ਨਹੀਂ ਕੀਤੀ ਜਾਂਦੀ ਜੇਕਰ ਉਹਨਾਂ ਕੋਲੇ ਅੰਮ੍ਰਿਤ ਛਕੇ ਹੋਣ ਦਾ ਸਰਟੀਫਿਕੇਟ ਨਹੀਂ ਹੁੰਦਾ। ਉਹ ਕੰਪਲਸਰੀ ਆ, ਉਹ ਦਿਖਾਇਆ ਜਾਂਦਾ ਤਦ ਹੀ ਬੱਚਿਆਂ ਦਾ ਜਿਹੜਾ ਵਿਆਹ ਕੀਤਾ ਜਾਂਦਾ। ਰਸਤੇ ਦੇ ਵਿੱਚ ਜਦੋਂ ਜਾਂਦੇ ਹਾਂ ਅਸੀਂ ਤਾਂ ਪਿੰਡ ਕੰਧਾਰ ਆਉਂਦਾ। ਕੰਧਾਰ ਦੀ ਝੀਲ ਦੇਖੋ ਤੁਸੀਂ, ਕਿੰਨੀ ਸੋਹਣੀ ਝੀਲ ਹੈ। ਪਾਣੀ ਦਾ ਦੂਰ ਤੱਕ ਜਿਹੜਾ ਸਟੋਰ ਕੀਤਾ ਹੋਇਆ ਹੈ। ਸ਼ੰਕਰ ਜੀ, ਦਾ ਪਾਣੀ ਆਂਦਾ ਕਿੱਥੋਂ ਇਹ?
यहीं पर।
ਬਹੁਤ ਦੂਰ ਤੱਕ ਜਿਹੜਾ ਪਾਣੀ, ਕਿਉਂਕਿ ਸਾਈਡਾਂ ਦੇ ਉੱਪਰ ਜਿਹੜਾ ਪਹਾੜੀ ਹੈ, ਪਹਾੜੀ ਦੇ ਉੱਪਰ ਜਦੋਂ ਵੀ ਕੋਈ ਬਰਸਾਤ ਵਗੈਰਾ ਹੁੰਦੀ ਹੈ ਤਾਂ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ ਹੈ।
ਜਿਸ ਰੋਡ ਦੇ ਉੱਪਰ ਦੀ ਆਪਾਂ ਹੋ ਕੇ ਜਾ ਰਹੇ, ਉਦਗੀਰ ਸ਼ਹਿਰ ਹੈਗਾ ਜੋ ਮਹਾਰਾਸ਼ਟਰ ਦਾ, ਐਮ ਇਹਦਾ ਆਪਣਾ ਮਹਾਰਾਸ਼ਟਰ ਦਾ ਸ਼ਹਿਰ ਹੈ। ਜਦੋਂ ਕਰਨਾਟਕ ਦੇ ਵਿੱਚੋਂ ਮਹਾਰਾਸ਼ਟਰ ਨੂੰ ਐਂਟਰ ਹੁੰਦੇ ਆ ਤਾਂ ਪਹਿਲਾ ਸ਼ਹਿਰ ਆਉਂਦਾ। ਦੋ ਰਸਤੇ ਜਿਹੜੇ ਮੇਨ ਸ਼ੰਕਰ ਜੀ ਦੱਸ ਰਹੇ ਨੇ ਜਾ ਰਹੇ ਨੇ ਤੁਹਾਡੇ ਨਾਨਕ ਝੀਰਾ ਸਾਹਿਬ ਨੂੰ। ਦੂਸਰਾ ਰਸਤਾ ਅਸੀਂ ਵਾਪਸੀ ਤੇ ਦਿਖਾਵਾਂਗੇ, ਉਹ ਮੇਨ ਹਾਈਵੇ ਹੈ। ਉਧਰ ਦੀ ਇੱਕ ਸੌ ਪਚਵੰਜਾ ਕੁ ਕਿਲੋਮੀਟਰ ਸਮਥਿੰਗ ਪੈਂਦਾ, ਇੱਧਰ ਦੀ ਇੱਕ ਸੌ ਸੱਤਰ ਕਿਲੋਮੀਟਰ। ਪਰ ਜਿਹੜਾ ਇਹ ਰਸਤਾ ਹੈ ਬੜਾ ਸਾਫ਼ ਹੈ ਤੇ ਬਿਲਕੁਲ ਹੀ ਟ੍ਰੈਫਿਕ ਨਹੀਂ ਹੈਗੀ। ਤੇ ਦੂਸਰਾ ਤੁਹਾਨੂੰ ਇੱਧਰ ਪਹਾੜੀ ਦਾ ਜਿਹੜਾ ਬੜਾ ਆਨੰਦ ਦੇਖਣ ਨੂੰ ਮਿਲੂਗਾ, ਬੜੇ ਸੋਹਣੇ ਰਸਤੇ ਨੇ ਪਹਾੜੀ। ਦੂਸਰਾ ਮੈਂ ਦੱਸ ਦਿਆਂ, ਜਿਹੜੀ ਇੱਧਰ ਪਹਾੜੀ ਹੈ ਉਹ ਹਿਮਾਚਲ ਦੀ ਪਹਾੜੀ ਨਹੀਂ ਹੈਗੀ, ਪਹਿਲਾਂ ਵੀ ਦੱਸਿਆ ਸੀ। ਬੜੇ ਸਾਫ਼ ਰਸਤੇ ਨੇ, ਤੁਹਾਡੀ ਗੱਡੀ ਅੱਸੀ ਤੋਂ ਸੌ ਦੇ ਵਿਚਕਾਰ ਚੱਲੂਗੀ, ਕਿਉਂਕਿ ਜਿਹੜੇ ਹਿਮਾਚਲ ਜਾਂ ਬਾਕੀ ਪਹਾੜੀਆਂ ਦੇ ਰਸਤੇ ਹੁੰਦੇ ਨੇ ਉਹ ਬਹੁਤ ਜ਼ਿਆਦਾ ਮੋੜ ਘੋੜ ਵਾਲੇ ਹੁੰਦੇ ਨੇ, ਇਹ ਬੜੇ ਸਟਰੇਟ ਰਸਤੇ ਨੇ। ਨੈਸ਼ ਲਓ ਜੀ, ਉਦਗੀਰ ਦੇ ਉੱਪਰੋਂ ਆਪਾਂ ਨੇ ਲੈ ਲਿਆ ਖਾਣ ਲਈ ਕੋਲਡ ਡਰਿੰਕ ਤੇ ਚਿਪਸ, ਨਮਕੀਨ। ਪ੍ਰਧਾਨ ਜੀ ਪੁੱਛ ਰਹੇ ਨੇ ਵੀ ਕਿੰਨੇ ਪੈਸੇ ਦੇਣੇ ਨੇ ਖਜ਼ਾਨਚੀ ਸਾਹਿਬ। ਸੋ ਉਦਗੀਰ ਦੇ ਉੱਪਰੋਂ ਕੁਝ ਸ਼ਾਪਿੰਗ ਜਿਹੜੀ ਕੀਤੀ ਹੈ। ਕਰਨਾਟਕ ਦੇ ਵਿੱਚ ਜਦੋਂ ਤੁਸੀਂ ਐਂਟਰ ਹੁੰਦੇ ਹੋ ਤਾਂ ਬਿਦਰ ਡਿਸਟ੍ਰਿਕਟ ਦੇ ਸ਼ੁਰੂ ਦੇ ਵਿੱਚ ਹੀ ਕ੍ਰਿਸ਼ਨਾ ਨਦੀ, ਇਹ ਵੀ ਕਾਫੀ ਵੱਡੀ ਨਦੀ ਹੈ, ਜਿਵੇਂ ਗੋਦਾਵਰੀ ਤੋਂ ਘੱਟ ਤਾਂ ਹੈ, ਬਟ ਇਹ ਵੀ ਪੂਰੀ ਆਪਣੇ ਉਫਾਨ ਤੇ ਚੱਲ ਰਹੀ ਹੈ ਕ੍ਰਿਸ਼ਨਾ ਨਦੀ। ਬਿਦਰ ਦੇ ਵਿੱਚ ਪਹੁੰਚਦੇ ਸਾਰ ਤੁਹਾਨੂੰ ਏਅਰ ਫੋਰਸ ਦਾ ਜਿਹੜਾ ਸਟੇਸ਼ਨ ਹੈ, ਕਿਉਂਕਿ ਇੱਥੇ ਜਿੰਨੇ ਵੀ ਏਅਰ ਫੋਰਸ ਦੇ ਆਫੀਸਰ ਸਾਹਿਬਾਨ ਨੇ, ਇਹ ਦੇਖੋ ਏਅਰ ਫੋਰਸ ਸਟੇਸ਼ਨ ਬਿਦਰ, ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ। ਬਹੁਤ ਵੱਡਾ ਜਿਹੜਾ ਸਟੇਸ਼ਨ ਹੈ ਬਿਦਰ ਦੇ ਵਿੱਚ ਏਅਰ ਫੋਰਸ ਦਾ। ਇੱਕ ਮੈਂ ਦੱਸ ਦੇਵਾਂ, ਏਅਰ ਜਿਹੜਾ ਬਿਦਰ ਆਪਾਂ ਕਹਿੰਦੇ ਹਾਂ ਨਾਨਕ ਝੀਰਾ ਗੁਰਦੁਆਰਾ ਸਾਹਿਬ ਅਲੱਗ ਹੈ, ਬਿਦਰ ਇੱਕ ਜ਼ਿਲ੍ਹਾ ਹੈਗਾ, ਡਿਸਟ੍ਰਿਕਟ ਹੈ ਕਰਨਾਟਕ ਦਾ, ਬਹੁਤ ਵੱਡਾ ਜ਼ਿਲ੍ਹਾ ਹੈ, ਨੰਦੇੜ ਸਾਹਿਬ ਦੇ ਨਾਲ ਹੀ ਲੱਗ ਜਾਂਦਾ ਹੈਗਾ। ਤੇ ਬਿਦਰ ਡਿਸਟ੍ਰਿਕਟ ਹੈ ਤੇ ਨਾਨਕ ਝੀਰਾ ਗੁਰਦੁਆਰਾ ਸਾਹਿਬ ਦਾ ਅੱਗੇ ਸਥਾਨ ਦਾ ਨਾਮ ਹੈ, ਤੁਹਾਨੂੰ ਦਰਸ਼ਨ ਕਰਵਾਉਣਾ। ਲਓ ਜੀ, ਫਾਈਨਲੀ ਤਿੰਨ ਕੁ ਘੰਟਿਆਂ ਦੇ ਸਫ਼ਰ ਤੋਂ ਬਾਅਦ ਦਰਸ਼ਨ ਹੋਏ ਨੇ ਧੰਨ ਸ੍ਰੀ ਗੁਰੂ ਦੇਵ ਜੀ ਮਹਾਰਾਜ ਜੀ ਦੇ ਸਥਾਨ ਦੇ। ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਨੇ ਆ। ਅਸੀਂ ਮੇਨ ਰੋਡ ਤੋਂ ਉੱਪਰ ਜਿਹੜਾ ਅਸਥਾਨ ਵੱਲ ਨੂੰ ਰਸਤਾ ਜਾਂਦਾ ਉਸ ਤੇ ਜਾ ਰਹੇ ਹਾਂ। ਕਰੋ ਦਰਸ਼ਨ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਨਾਨਕ ਝੀਰਾ। ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ। ਸੋ ਤਿੰਨ ਕੁ ਘੰਟਿਆਂ ਦੇ ਵਕਫੇ ਤੋਂ ਆਪਾਂ ਪਹੁੰਚ ਚੁੱਕੇ ਹਾਂ ਇੱਥੇ, ਕਰਵਾਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ। ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਆਪਣੀ ਯਾਤਰਾ ਦੌਰਾਨ ਇਸ ਸਥਾਨ ਤੇ ਪਹੁੰਚੇ, ਜਿੱਥੇ ਉਹਨਾਂ ਨੇ ਸੰਗਤਾਂ ਦੀ ਮੰਗ ਨੂੰ ਦੇਖਦੇ ਹੋਏ ਆਪਣੇ ਪੈਰ ਨਾਲ ਇੱਕ ਚਸ਼ਮੇ ਦਾ ਜਿਹੜਾ ਨਿਰਮਾਣ ਕੀਤਾ। ਚਸ਼ਮਾ ਉਜਾਗਰ ਹੋਇਆ, ਮਿੱਠੇ ਠੰਡੇ ਪਾਣੀ ਦਾ ਚਸ਼ਮਾ ਅੱਜ ਵੀ ਜੋ ਸੰਗਤਾਂ ਦੇ ਲਈ ਮਿੱਠਾ ਠੰਡਾ ਪਾਣੀ ਜਲ ਵਰਤਾ ਰਿਹਾ ਹੈ। ਇਸ ਸਥਾਨ ਦੇ ਉੱਪਰ ਸੋਹਣੀਆਂ ਸਰਾਵਾਂ ਦੇ ਨਾਲ ਨਾਲ ਬਹੁਤ ਸੋਹਣੀ ਡਿਉਢੀ ਸਾਹਿਬ ਅਤੇ ਅਤਿ ਸੁੰਦਰ ਦਰਬਾਰ ਸਾਹਿਬ ਦੀ ਉਸਾਰੀ ਕੀਤੀ ਹੋਈ ਹੈ। ਸੋ ਸੰਗਤਾਂ ਇੱਥੇ ਠਹਿਰਨ ਲਈ ਖਾਸ ਪ੍ਰਬੰਧ ਹੈ। ਖਾਸ ਗੱਲ ਇੱਥੇ ਇਹ ਹੈ, ਇੱਕ ਏਅਰਪੋਰਟ ਹੈ ਇੱਥੇ ਤੇ ਨਾਲ ਹੀ ਇੱਥੇ ਰੇਲਵੇ ਸਟੇਸ਼ਨ ਹੈ। ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਇੱਥੇ ਠਹਿਰ ਸਕਦੀਆਂ ਨੇ, ਰਾਤ ਦਾ ਵਿਸ਼ਰਾਮ ਕਰ ਸਕਦੀਆਂ ਨੇ। ਜਿਹੜਾ ਇੱਥੇ ਦਿਹਾੜਾ ਮਨਾਇਆ ਜਾਂਦਾ ਹੈ, ਉਹ ਪੂਰਨਮਾਸ਼ੀ ਵਾਲੇ ਦਿਨ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦੇ ਮੌਕੇ ਭਾਰੀ ਗਿਣਤੀ ਵਿੱਚ ਸੰਗਤਾਂ ਇੱਥੇ ਦੂਰ ਦੁਰਾਡੇ ਤੋਂ ਪਹੁੰਚਦੀਆਂ ਹਨ। ਸੋ ਇਸ ਵਾਰ ਵੀ ਸੰਗਤਾਂ ਦਾ ਇੱਥੇ ਭਾਰੀ ਜਿਹੜਾ ਇਕੱਤਰ ਇਕੱਠ ਹੋਣ ਦੀ ਸੰਭਾਵਨਾ ਹੈ। ਸੋ ਕਰੋ ਦਰਸ਼ਨ ਉਸ ਜਗ੍ਹਾ ਦੇ ਜਿੱਥੇ ਠੰਡੇ ਮਿੱਠੇ ਪਾਣੀ ਦੀ ਜਿਹੜਾ ਫੁਟਾਰ ਹੈਗੀ, ਅੱਜ ਵੀ ਉਹ ਉਸੇ ਬ- ਤਰ੍ਹਾਂ ਵਹਿ ਰਹੀ ਹੈ ਅਤੇ ਸੰਗਤਾਂ ਦੇ ਲਈ ਮਿੱਠਾ ਜਲ ਸਰੋਤ ਇੱਕ ਤਰ੍ਹਾਂ ਨਾਲ ਬਣਿਆ ਹੋਇਆ ਹੈ। ਸੋ ਇਸ ਜਲ ਕੁੰਡ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪੈਰ ਵੀ ਜਿਹੜਾ ਚਰਨ ਉਹਨਾਂ ਦਾ ਉਸੇ ਤਰ੍ਹਾਂ ਉਹ ਛਾਪਿਆ ਹੋਇਆ ਹੈ। ਸੋ ਜਿਹੜਾ ਝਰਨਾ ਹੈਗਾ ਉਸੇ ਤਰ੍ਹਾਂ ਠੰਡੇ ਮਿੱਠੇ ਪਾਣੀ ਦਾ ਉਹ ਅੱਜ ਚੱਲਦਾ ਹੋਇਆ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇਵੇਗਾ। ਸੋ ਬਹੁਤ ਹੀ ਸੋਹਣਾ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ ਹੈ। ਸੋ ਪ੍ਰਬੰਧਕਾਂ ਵੱਲੋਂ ਬਹੁਤ ਸੋਹਣੀਆਂ ਜਿਹੜੀਆਂ ਸੇਵਾਵਾਂ ਨੇਗੀਆਂ ਇੱਥੇ ਉਹ ਕੀਤੀਆਂ ਜਾ ਰਹੀਆਂ ਨੇਗੀਆਂ। ਸੋ ਕਰੋ ਦਰਸ਼ਨ, ਭਾਗਾਂ ਵਾਲੀਆਂ ਸੰਗਤਾਂ ਨੂੰ ਇਸ ਸਥਾਨ ਦੇ ਜਿਹੜੇ ਦਰਸ਼ਨ ਨੇ ਉਹ ਹੋ ਰਹੇ ਨੇ। ਜਿਸ ਸਕਰੀਨ ਤੇ ਤੁਸੀਂ ਅੰਦਰ ਦੇਖ ਰਹੇ ਹੋ, ਇਹ ਉਹ ਝਰਨੇ ਦਾ
ਨਾਮ ਬਿਨਾ ਦੁੱਖ ਪਾਵੈ, ਹਰ ਕੇ ਨਾਮ ਬਿਨਾ, ਨਾਮ ਬਿਨਾ।
ਸੇਵਕ ਜਨ ਮਾਨੇ ਨਾਮ ਸ਼੍ਰੀ ਵਾਹਿਗੁਰੂ।
ਸੋ ਸਾਡੇ ਹੁਣ ਗਾਈਡਰ ਤੇ ਡਰਾਈਵਰ ਸਾਹਿਬ ਸ਼ੰਕਰ ਜੀ ਨੇ ਰਸਤਾ ਬਦਲ ਦਿੱਤਾ, ਕਿਉਂਕਿ ਇੱਧਰ ਤੁਹਾਨੂੰ ਨਵੇਂ ਧਾਮਾਂ ਦੇ ਦਰਸ਼ਨ ਕਰਵਾਵਾਂਗੇ। ਹੁਣ ਅਸੀਂ ਜਿਹੜਾ ਹਾਈਵੇ ਜਾਂਦਾ ਹੈਗਾ ਹੈਦਰਾਬਾਦ ਤੋਂ ਨੰਦੇੜ ਨੂੰ ਜਾਂਦਾ ਜੀ, ਨੰਦੇੜ ਕੋ ਜਿਹੜਾ ਜਾਂਦਾ ਹੈਗਾ ਮੇਨ ਰਸਤਾ ਹੈਗਾ, ਉਹ ਰਸਤੇ ਤੇ ਹਾਈਵੇ ਤੇ ਗੱਡੀ ਪਾ ਲਈ।
हाँ, नांदेड़ को जाते हैं।
ਬਹੁਤ ਹੀ ਖੂਬਸੂਰਤ ਰਸਤਾ ਹੈ ਇਹ ਵੀ। ਕਰੋ ਜੀ ਦਰਸ਼ਨ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਜੋ ਪੰਜ ਪਿਆਰਿਆਂ ਵਿੱਚੋਂ ਇੱਕ ਸਨ, ਉਹਨਾਂ ਦਾ ਜਨਮ ਸਥਾਨ ਗੁਰਦੁਆਰਾ ਸਾਹਿਬ। ਨੰਦੇੜ ਤੋਂ ਹੈਦਰਾਬਾਦ ਨੂੰ ਜਿਹੜਾ ਰੋਡ ਜਾਂਦਾ ਹੈ, ਬਿਲਕੁਲ ਉਸ ਰੋਡ ਦੇ ਉੱਪਰ ਸਥਿਤ ਹੈ ਭਾਈ ਸਾਹਿਬ ਸਿੰਘ ਜੀ, ਜੋ ਪੰਜ ਪਿਆਰਿਆਂ ਵਿੱਚੋਂ ਇੱਕ ਸਨ, ਉਹਨਾਂ ਦਾ ਜਨਮ ਸਥਾਨ ਗੁਰਦੁਆਰਾ ਸਾਹਿਬ। ਇਸੇ ਰਸਤੇ ਤੋਂ ਜਦੋਂ ਤੁਸੀਂ ਅੱਗੇ ਵਧੋਗੇ, ਰਸਤੇ ਵਿੱਚ ਮਾਤਾ ਭਾਗ ਕੌਰ ਉਹਨਾਂ ਦਾ ਸਥਾਨ ਹੈ। ਬਹੁਤ ਹੀ ਖੂਬਸੂਰਤ ਸਥਾਨ ਇਹ ਵੀ ਬਣਿਆ ਹੋਇਆ ਹੈ, ਜਿੱਥੇ ਮਾਤਾ ਭਾਗ ਕੌਰ ਜੀ ਨੇ ਲੰਮਾ ਸਮਾਂ ਤਪੱਸਿਆ ਕੀਤੀ ਦੱਸੀ ਜਾਂਦੀ ਹੈ। ਰਸਤੇ ਵਿੱਚ ਜਦੋਂ ਵੀ ਤੁਸੀਂ ਜਾਣਾ ਤਾਂ ਇਸ ਸਥਾਨ ਦੇਖੋ, ਬਹੁਤ ਸੋਹਣਾ ਜਿਹੜਾ ਸਫ਼ਰ ਹੈਗਾ, ਇਸ ਸਾਈਡ ਦੀ ਵੀ ਹੈਗਾ, ਦੂਸਰਾ ਰਸਤਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅੱਗੇ ਹੁਣ, ਤਾਂ ਦੋਨੋਂ ਸਾਈਡਾਂ ਦੇ ਰਸਤਾ ਬਹੁਤ ਸੋਹਣਾ ਹੈ। ਹੁਣ ਆਪਾਂ ਕਰਨਾਟਕ ਦੇ ਵਿੱਚ ਜਾ ਰਹੇ ਹਾਂ ਤੇ ਅੱਗੇ ਮਹਾਰਾਸ਼ਟਰ ਦੇ ਵਿੱਚ ਸ਼ਾਮਲ ਹੋ ਜਾਵਾਂਗੇ। ਉਹ ਬਾਰਡਰ ਦੇ ਵੀ ਤੁਹਾਨੂੰ ਉਹ ਬਾਰਡਰ ਵੀ ਦਿਖਾਇਆ ਸੀ ਦੂਸਰੀ ਸਾਈਡ ਦਾ, ਇਧਰੋਂ ਵੀ ਦਿਖਾਵਾਂਗੇ। ਇਹ ਦੇਖੋ ਕਿੰਨਾ ਸੋਹਣਾ ਵਿਊ ਬਣਦਾ ਹੈਗਾ। ਹਲਕੀਆਂ ਹਲਕੀਆਂ ਨਿੱਕੀਆਂ ਨਿੱਕੀਆਂ ਪਹਾੜੀਆਂ ਨੇ। ਇਹ ਦੇਖੋ, ਇਹ ਤਾਂ ਜਿਵੇਂ ਕੋਈ ਕੈਨੇਡਾ ਅਮਰੀਕਾ ਦਾ ਵਿਊ ਹੁੰਦਾ, ਤੁਸੀਂ ਕੈਮਰੇ ਦੀ ਅੱਖ ਨਾਲ ਜੇ ਦੇਖ ਸਕੋ, ਬਹੁਤ ਹੀ ਬਹੁਤ ਹੀ ਜ਼ਿਆਦਾ ਸੋਹਣਾ ਵਿਊ ਹੈਗਾ। ਤਾਂ ਜਿੱਥੇ ਗੁਰੂ ਸਾਹਿਬ ਦੇ ਸਥਾਨਾਂ ਦੇ ਦਰਸ਼ਨ ਤਾਂ ਆਪਾਂ ਕਰਨ ਜਾਣਾ ਹੀ ਹੈਗਾ ਹਜ਼ੂਰ ਸਾਹਿਬ ਤੋਂ, ਤਾਂ ਜਿਹੜੇ ਅਜਿਹੇ ਵਿਊ ਪੁਆਇੰਟ ਨੇ ਇਹ ਵੀ ਬਹੁਤ ਸੋਹਣੇ ਬਣਦੇ ਨੇਗੇ, ਜ਼ਰੂਰ ਦੇਖਣ ਵਾਲੇ ਨੇ। ਲਓ ਜੀ, ਕਰੋ ਦਰਸ਼ਨ ਦੁਬਾਰਾ। ਆਪਾਂ ਫਿਰ ਤੋਂ ਕਰਨਾਟਕ ਨੂੰ ਛੱਡ ਕੇ ਮਹਾਰਾਸ਼ਟਰ ਦੇ ਵਿੱਚ ਐਂਟਰ ਹੋਣ ਲੱਗੇ ਹਾਂ। ਸ਼ਾਇਦ ਮੈਨੂੰ ਲੱਗਦਾ ਵੀ ਧੂੜ ਉੱਡਦੀ ਦਿਖ ਰਹੀ ਹੈ। ਸੋ ਕਰਨਾਟਕ ਦੇ ਵਿੱਚ ਜਿੰਨਾ ਸੋਹਣਾ ਰੋਡ ਕਹਿ ਦੋ, ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਨੂੰ ਵਿਜ਼ੀਬਲ ਦਿਖਾਏ ਨੇ, ਪਰ ਉਸ ਤੋਂ ਦਸ ਗੁਣਾ ਮਾੜਾ ਰੋਡ ਜੇਕਰ ਆਪਾਂ ਕਹੀਏ ਤਾਂ ਗੱਡੇ ਦੀ ਸਪੀਡ ਵਾਲਾ ਰੋਡ ਆ ਗਿਆ ਮਹਾਰਾਸ਼ਟਰ ਦੇ ਵਿੱਚ ਹੈ ਜੀ।
ਸੌ ਗੁਣਾ, ਸੌ ਗੁਣਾ, ਸੌ ਗੁਣਾ ਮਾੜਾ ਰੋਡ ਹੈ।
ਸੌ ਗੁਣਾ ਮਾੜਾ ਆ ਗਿਆ ਜੀ। ਸ਼ੰਕਰ ਜੀ ਕਹਿੰਦੇ ਮੈਂ ਦਸ ਗੁਣਾ ਕਹਿਤਾ ਸੀ। ਸੋ ਬੜਾ ਭਿਆਨਕ ਖਤਰਨਾਕ ਰੋਡ ਜਿਹੜਾ, ਕਿਉਂਕਿ ਟੁੱਟਿਆ ਹੋਇਆ ਬਹੁਤ ਹੈਗਾ ਇਹ ਰੋਡ। ਇਹ ਬੜਾ ਹੀ ਇਤਿਹਾਸਕ ਜਗ੍ਹਾ ਨੂੰ ਇਹ ਰੋਡ ਜਾਂਦਾ ਹੈਗਾ, ਸਿੱਖਾਂ ਦਾ ਜਿਹੜਾ ਤਖਤ ਹੈਗਾ ਉਸ ਨੂੰ ਜਾਂਦਾ, ਰਿਪਰੈਜ਼ੈਂਟ ਕਰਦਾ। ਸੋ ਸਰਕਾਰਾਂ ਨੂੰ ਜ਼ਰੂਰ ਜਿਹੜੇ ਅਜਿਹੇ ਇਤਿਹਾਸਕ ਰਸਤੇ ਨੇ ਉਹਨਾਂ ਨੂੰ ਐਨ ਉੱਚ ਪਾਇਦਾਨ, ਉੱਚ ਦਰਜੇ ਦਾ ਬਣਾ ਕੇ ਰੱਖਣਾ ਚਾਹੀਦਾ, ਤਾਂ ਕਿ ਯਾਤਰੂਆਂ ਨੂੰ ਜਾਂ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ। ਸੋ ਰੋਡ ਇਹ ਬਹੁਤ ਹੀ ਖਰਾਬ ਰੋਡ ਹੈਗਾ। ਜੇਕਰ ਚੰਗੀ ਚੀਜ਼ ਸੀ ਉਹ ਵੀ ਦਿਖਾਈਆਂ ਨੇ ਤੁਹਾਨੂੰ ਨੰਦੇੜ ਦੀਆਂ, ਜਿਹੜਾ ਮਾੜਾ ਰੋਡ ਹੈਗਾ ਇਹ ਵੀ ਦਿਖਾਇਆ ਤੁਹਾਨੂੰ। ਜਦੋਂ ਆਪਾਂ ਨਾਨਕ ਝੀਰਾ ਤੋਂ ਵਾਪਸ ਆਉਂਦੇ ਆਂਗੇ, ਰਸਤੇ ਦੇ ਵਿੱਚ ਜਿਹੜਾ ਰੋਡ ਹੈ ਇਹ, ਜਿੱਥੇ ਬਾਰਡਰ ਕਰਨਾਟਕ ਤੇ ਮਹਾਰਾਸ਼ਟਰ ਚ ਐਂਟਰ ਹੁੰਦੇ ਆ, ਉਸ ਤੋਂ ਅੱਗੇ ਦਾ ਕੱਚੇ ਪਏ ਵਰਗਾ ਰੋਡ ਹੈ ਇਹ। ਲਓ ਜੀ, ਕਰੋ ਦਰਸ਼ਨ। ਬਹੁਤ ਹੀ ਖੂਬਸੂਰਤ ਸਥਾਨ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਰਸਤੇ ਵਿੱਚ ਹੀ ਬਣਿਆ ਹੋਇਆ ਹੈ। ਇਸ ਦੀ ਜ਼ਿਆਦਾਤਰ ਜਿਹੜੀ ਇਸ ਗੱਲ ਲਈ ਪਹਿਚਾਣ ਹੈ ਕਿਉਂਕਿ ਇੱਥੇ ਸਪੈਸ਼ਲ ਤਰ੍ਹਾਂ ਦੀ ਚਟਨੀ ਨਾਲ ਰਾਹਗੀਰਾਂ ਲਈ, ਸੰਗਤ ਲਈ ਪ੍ਰਸ਼ਾਦਾ ਛਕਾਇਆ ਜਾਂਦਾ ਹੈ, ਜਿਸ ਨੂੰ ਸੰਗਤਾਂ ਦਿਨਾਂ ਤੱਕ ਯਾਦ ਰੱਖਦੀਆਂ ਨੇ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਹੁਤ। ਲਓ ਜੀ ਸੰਗਤੇ, ਅੱਜ ਅਸੀਂ ਨਾਨਕ ਝੀਰਾ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਮੇਲਾ ਕਰਕੇ ਸੋ ਸ਼ਾਮ ਨੂੰ ਕਰੀਬ ਸਾਢੇ ਕੁ ਛੇ ਵਜੇ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਸੱਚਖੰਡ ਸ੍ਰੀ ਹਜੂਰ ਸਾਹਿਬ। ਸੋ ਬੜਾ ਵਧੀਆ ਅੱਜ ਦਾ ਸਫ਼ਰ ਰਿਹਾ ਤੇ ਬਾਕੀ ਸਾਰੀ ਅਪਡੇਟ ਤੁਹਾਨੂੰ ਬਲੌਗ ਦੇ ਵਿੱਚ ਦੇਖਣ ਨੂੰ ਮਿਲੇਗੀ। ਬੜਾ ਹੀ ਸ਼ਾਨਦਾਰ ਸਫ਼ਰ ਰਿਹਾ। ਸੋ ਗੱਡੀ ਦੇ ਵਿੱਚ ਗਏ ਸੀ, ਆਪਣੀ ਜਿਹੜੀ ਗੱਡੀ ਹਾਇਰ ਕੀਤੀ ਹੋਈ ਹੈ। ਬਹੁਤ ਸੋਹਣਾ ਸਫ਼ਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।